ਆਮ ਆਦਮੀ ਪਾਰਟੀ ਦੀ ਬੁਨਿਆਦ ਤੇ ਇਸ ਦਾ ਆਧਾਰ ਐਂਟੀ ਕੁਰੱਪਸ਼ਨ ਹੈ, ਯਾਨੀ ਭ੍ਰਿਸ਼ਟਾਚਾਰ ਖਿਲਾਫ ਲੜਾਈ... ਕਿਉਂਕਿ ਅਸੀਂ ਇਸ ਨੂੰ ਪੰਜਾਬ 'ਚ ਜੰਗੀ ਪੱਧਰ ਤੇ ਲਾਗੂ ਕਰਨਾ ਵਾ, ਇਸ ਦਾ ਜ਼ਿਕਰ ਆਮ ਆਦਮੀ ਪਾਰਟੀ ਪੰਜਾਬ ਦੇ ਕਿਸਾਨ ਅਤੇ ਖੇਤ ਮਜ਼ਦੂਰ ਮੈਨੀਫੈਸਟੋ 'ਚ ਵੀ ਕੀਤਾ ਗਿਆ ਹੈ... ਪਿਛਲੇ ਕਈ ਸਾਲਾਂ ਤੋਂ ਨਕਲੀ ਦੁੱਧ ਦੇ ਉਤਪਾਦ ਦੀਆਂ ਖਬਰਾਂ ਆਉਂਦੀਆਂ ਰਹੀਆਂ ਨੇ... ਕਿੰਨੇ ਅਫਸੋਸ ਦੀ ਗੱਲ ਹੈ ਕਿ ਦੁੱਧ ਵਰਗੀ ਪਵਿੱਤਰ ਚੀਜ਼ ਨੂੰ ਵੀ ਅਸੀਂ ਜਾਅਲੀ ਬਣਾਤਾ... ਪਿਛਲੇ ਸਾਲ ਨਕਲੀ ਦਵਾਈਆਂ ਬਾਰੇ ਵੀ ਖੂਬ ਚਰਚਾ ਹੋਈ... ਅਸੀਂ ਆਪਣੇ ਮੈਨੀਫੈਸਟੋ 'ਚ ਇਹ ਵਾਅਦਾ ਕੀਤਾ ਕਿ ਜੋ ਵੀ ਲੋਕ ਨਕਲੀ ਕੀੜੇਮਾਰ ਦਵਾਈਆਂ ਤੇ ਨਕਲੀ ਦੁੱਧ ਦੇ ਉਤਪਾਦ ਜਾਂ ਵੇਚਣ ਦਾ ਧੰਦਾ ਕਰਦੇ ਨੇ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਏਗੀ ਅਤੇ ਉਹਨਾਂ ਦੀ ਜਾਇਦਾਦ ਜ਼ਬਤ ਕੀਤੀ ਜਾਏਗੀ... ਸਾਨੂੰ ਪਤਾ ਕਿ ਇਹਨਾਂ ਚੀਜ਼ਾਂ ਬਾਬਤ ਕਾਨੂੰਨ ਰਾਸ਼ਟਰੀ ਪੱਧਰ ਤੇ ਬਣਦੇ ਨੇ, ਪਰ ਕਿਉਂਕਿ ਮਸਲਾ ਰਾਜਾਂ 'ਚ ਦੇਖਣ ਨੂੰ ਮਿਲਦਾ ਤੇ ਆਪਾਂ ਸਾਰੇ ਲੋਕ ਇਸ ਦਾ ਖਮਿਆਜ਼ਾ ਭੁਗਤਦੇ ਹਾਂ, ਅਸੀਂ ਕਾਨੂੰਨੀ ਤੌਰ ਤੇ ਇਸ ਦਾ ਢੰਗ ਤਰੀਕਾ ਲੱਭਾਂਗੇ... ਨਕਲੀ ਕੀੜੇਮਾਰ ਦਵਾਈਆਂ ਬਾਰੇ ਆਰੋਪ ਸਿੱਧਾ ਖੇਤੀਬਾੜੀ ਮੰਤਰੀ ਤੋਤਾ ਸਿੰਘ ਉੱਤੇ ਲੱਗਦਾ ਰਿਹਾ ਹੈ... ਇਸੇ ਤਰ੍ਹਾਂ ਦੇ ਆਰੋਪ ਫੂਡ ਐਂਡ ਸਿਵਲ ਸਪਲਾਈਜ਼ ਮੰਤਰੀ ਆਦੇਸ਼ ਪ੍ਰਤਾਪ ਕੈਰੋਂ, ਮਾਲ ਮੰਤਰੀ ਬਿਕਰਮ ਸਿੰਘ ਮਜੀਠੀਆ ਅਤੇ ਪੇਂਡੂ ਵਿਕਾਸ ਦੇ ਪੰਚਾਇਤ ਮੰਤਰੀ ਸਿਕੰਦਰ ਸਿੰਘ ਮਲੂਕਾ ਅਤੇ ਕੁਝ ਹੋਰ ਲੋਕਾਂ ਉੱਤੇ ਵੀ ਲੱਗਦੇ ਆਏ ਨੇ... ਇਹ ਸਾਰੇ ਮੰਤਰੀ ਉਹ ਨੇ ਜਿਹੜੇ ਕਿਸਾਨੀ ਬਾਰੇ ਸਕੀਮਾਂ ਨਾਲ ਸੰਬੰਧਿਤ ਸਨ... ਅਧਿਕਾਰਾਂ ਦੇ ਦੁਰਉਪਯੋਗ ਅਤੇ ਪੈਸੇ ਦੀ ਹੇਰਾਫੇਰੀ ਅਤੇ ਠੱਗੀ ਵਗੈਰਾ ਦੇ ਬਹੁਤ ਗੰਭੀਰ ਆਰੋਪ ਨੇ ਇਹਨਾਂ ਤੇ ਔਰ ਇਹਨਾਂ ਦੇ ਨਜ਼ਦੀਕ ਲੋਕਾਂ ਤੇ... ਇਹਨਾਂ ਸਾਰੇ ਆਰੋਪਾਂ ਦੀ ਸਮਾਂਬੱਧ ਜਾਂਚ ਕਰਵਾਈ ਜਾਊ ਅਤੇ ਜਿਹੜੇ ਵੀ ਦੋਸ਼ੀ ਪਾਏ ਗਏ, ਕੋਈ ਵੀ ਹੋਵੇ, ਉਹਨਾਂ ਨੂੰ ਜੇਲ੍ਹਾਂ ਦੀ ਹਵਾ ਖਾਣੀ ਪਊਗੀ... ਉਹਨਾਂ ਦੀ ਨਜਾਇਜ਼ ਢੰਗ ਨਾਲ ਬਣਾਈ ਜਾਇਦਾਦਾਂ ਜਿਹੜੀਆਂ ਵਾ, ਉਹਨਾਂ ਨੂੰ ਜ਼ਬਤ ਕੀਤਾ ਜਾਊਗਾ... ਇਹ ਸੌਖਾ ਕੰਮ ਨਹੀਂ... ਅਸੀਂ ਕਿਸੇ ਖਿਲਾਫ ਬਦਲੇ ਦੀ ਭਾਵਨਾ ਨਾਲ ਜਾਂਚ ਨਹੀਂ ਕਰਨੀ, ਪਰ ਬੇਈਮਾਨ ਨੂੰ ਛੱਡਣਾ ਵੀ ਨਹੀਂ... ਇਹ ਸਭ ਕੁਝ ਇਸ ਕਰਕੇ ਲਾਜ਼ਮੀ ਹੈ ਤਾਂ ਕਿ ਲੋਕਾਂ ਤੱਕ ਇਹ ਮੈਸੇਜ ਸਿੱਧਾ ਪਹੁੰਚੇ ਕਿ ਕਿਸਾਨਾਂ ਦਾ ਪੈਸਾ ਉਹਨਾਂ ਦੇ ਖੂਨ ਪਸੀਨੇ ਦਾ ਪੈਸਾ ਤੇ ਉਸ ਨੂੰ ਲੁੱਟਿਆ ਨਹੀਂ ਜਾ ਸਕਦਾ... ਅਗਾਂਹ ਤੋਂ ਆਪਾਂ ਇਹਨਾਂ ਸਾਰੀਆਂ ਸਕੀਮਾਂ ਦੇ ਪੈਸੇ ਦੀ ਵਰਤੋਂ ਜਿਹੜੀ ਆ, ਉਹਦੇ ਬਾਰੇ ਪਾਰਦਰਸ਼ਤਾ ਲਿਆਉਣੀ ਹੈ... ਇਹ ਸਾਡਾ ਟੀਚਾ ਵਾ।